ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਵਿੱਚ ਰੱਖਣ, ਚੜ੍ਹਦੀ ਸਵੇਰ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਜੋ ਵਿਚਾਰੇ ਹੜ੍ਹ ਪੀੜਤ ਵਾਲੇ ਨੇ, ਉਹਨਾਂ ਨੂੰ ਵੀ ਪਰਮਾਤਮਾ ਸਬਰ, ਸੰਤੋਖ, ਸਿਦਕ ਬਖਸ਼ੇ। ਤੇ ਮੌਸਮ ਤਾਂ ਬਹੁਤ ਖਰਾਬ ਏ, ਪਰ ਅੱਜ ਤਾਂ ਧੁੱਪ ਨਿਕਲੀ ਆ। ਤੇ ਲਓ ਜੀ, ਆਪਾਂ ਬਣਾਉਂਦੇ Lunch. Lunch ਜਿਹੜਾ ਇਹ ਦਾਲਚਾ ਬਣਾਇਆ ਆਪਾਂ ਨੇ, ਠੀਕ ਹੈ, ਇਹਦੇ ਵਿੱਚ ਚਾਵਲ ਬਣਾਏ ਆ। ਤੇ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ। ਅਗਰ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੌਸਮ ਤਾਂ ਸਾਰੇ ਹੀ ਖਰਾਬ ਹੈ ਬਹੁਤ ਜ਼ਿਆਦਾ, ਹੈ ਨਾ, ਕਿਉਂਕਿ ਕੱਲ੍ਹ ਵੀ ਬਹੁਤ ਮੀਂਹ ਸੀ। ਸਰਸੇ ਦੋ ਥਾਵਾਂ ਤੋਂ ਤਾਂ ਘੱਗਰ ਟੁੱਟ ਗਿਆ ਕਹਿੰਦੇ ਪਿੰਡਾਂ ਵਿੱਚ, ਤੇ ਪਰ ਘਰਾਂ 'ਚ ਨਹੀਂ ਪਾਣੀ ਵੜਿਆ ਗਾ। ਤੇ ਇੱਧਰ ਆਪਾਂ ਨੇ ਇਹ ਉਹ ਕੀਤਾ ਗਾ। ਤੇ ਹੁਣ ਆਪਾਂ ਅੱਗੇ ਸ਼ੁਰੂ ਕਰਦੇ ਵੀਡੀਓ। ਤੇ ਇਹ ਮੇਰਾ ਫੇਵਰੇਟ ਆ। ਕਿਹਦਾ ਕਿਹਦੇ ਚੌਲ ਇਹ ਫੇਵਰੇਟ ਆ, ਚੌਲ ਚੂਲ, ਦਾਲ ਦੂਲ ਜਾਂ ਕੋਈ ਸਬਜ਼ੀ, ਜ਼ਰੂਰ ਦੱਸਿਆ ਕਰੋ, ਹੈ ਨਾ। ਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ। ਤੇ ਹੁਣ ਇੱਧਰ ਮੇਰੇ ਕੋਲੇ ਥੋੜ੍ਹਾ ਜਿਹਾ ਭੁਜੀਆ ਸੀ, ਘਰ ਦਾ ਬਣਾਇਆ ਹੋਇਆ ਸੀ ਬਹੁਤ ਟਾਈਮ ਦਾ, ਤੇ ਇਹਨੂੰ ਖਤਮ ਨਹੀਂ ਕੀਤਾ ਜਾਂਦਾ ਗਾ, ਹਜੇ ਤੱਕ ਵੀ ਇਹ ਪਿਆ ਗਿਆ ਕਿੰਨਾ ਸਾਰਾ। ਤੇ ਹੁਣ ਆਪਾਂ ਇੱਧਰ ਦਾਲ ਲੈ ਲਈ ਸੀ। ਦਾਲ ਜਿਹੜੀ ਮੈਂ ਇਹਨੂੰ ਪਹਿਲਾਂ ਦੋ ਤਿੰਨ ਘੰਟੇ ਚੰਗੀ ਤਰ੍ਹਾਂ ਭਿਉਂਤਾ ਸੀਗਾ। ਤੇ ਇਹਦੇ ਵਿੱਚ ਹੁਣ ਮੈਂ ਇੱਕ ਚਮਚਾ ਘਿਓ ਦਾ ਪਾਤਾ। ਘਿਓ ਪਾਉਣ ਦਾ ਮਤਲਬ ਇਹ ਹੁੰਦਾ ਵੀ ਬਾਹਰ ਨਹੀਂ ਨਿਕਲਦੀ, ਉਬਲਦੀ ਨਹੀਂ ਗੀ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਕੋਈ ਕੜਛੀ ਵੀ ਨਹੀਂ ਮਾਰੀ, ਕੁਛ ਨਹੀਂ ਮਾਰਨਾ ਗਾ। ਇਹਦੇ ਵਿੱਚ ਜਸਟ ਆਪਾਂ ਲੂਣ ਪਾ ਕੇ ਤੇ ਥੋੜ੍ਹਾ ਜਿਹਾ ਘਿਓ ਪਾ ਕੇ ਤੇ ਆਪਾਂ ਨੇ ਇਹਨੂੰ ਗੈਸ 'ਤੇ ਰੱਖਤਾ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਮੈਂ ਕੁੱਕਰ ਵਿੱਚ ਜਾਲੀ ਜ਼ਿਆਦੀਆਂ ਚੀਜ਼ਾਂ ਨਹੀਂ ਬਣਾਉਂਦੀ, ਮੈਂ ਕੁੱਕਰ ਤੋਂ ਬਗੈਰ ਹੀ ਦਾਲ ਸਬਜ਼ੀ ਸਾਰੀ ਬਣਾਉਂਦੀ ਹੈਗੀ। ਤੇ ਇੱਧਰ ਹੀ ਹੁਣ ਆਪਣੀ ਦਾਲ ਕੋਲੇ ਬਣੀ ਜਾਂਦੀ, ਤੇ ਨਾਲ ਹੀ ਆਪਾਂ ਮੇਰੇ ਕੋਲੇ ਪਿਆ ਸੀ ਕੱਦੂ, ਨਾਲ ਆਪਾਂ ਨੇ ਪਾਤਾ ਆਲੂ, ਨਾਲ ਪਾਤਾ ਆਪਾਂ ਨੇ ਕੱਦੂ, ਠੀਕ ਹੈ। ਕਿਉਂਕਿ ਇਹ ਚੀਜ਼ਾਂ ਪਾ ਕੇ ਬਣਾਉਣ ਨਾਲ ਇਹ ਦਾਲ ਨਾ ਆਪਣੇ ਤਾਂ ਇੱਥੇ ਘੱਟ ਬਣਾਉਂਦੇ ਆ, ਬਾਹਰ ਜ਼ਿਆਦਾ ਬਣਾਉਂਦੇ ਆ, ਜਿਹਦੇ ਵਿੱਚ ਲੌਂਗ ਬੀਨਸ ਪਾ ਦਿੰਦੇ ਆ, ਬਤੌਂ ਵੀ ਪਾ ਦਿੰਦੇ, ਮੂਲੀ ਪਾ ਦਿੰਦੇ, ਸਾਰਾ ਕੁਛ ਪਾ ਦਿੰਦੇ। ਇੱਕ ਹੋਰ ਚੀਜ਼ ਹੁੰਦੀ ਉਹ ਆਪਣੇ ਇੱਥੇ ਤਾਂ ਨਹੀਂ ਮਿਲਦੀ, ਉਹ ਪਾਉਂਦੇ ਆ। ਇੱਧਰ ਮੈਂ ਨਾਲ ਹੀ ਚੌਲ ਰੱਖ ਲਏ। ਅੱਜ ਮੈਂ ਦੂਜਾ ਟੋਪੀਆ ਕੱਢਣ ਦੀ ਮਾਰੀ ਨਹੀਂ ਨਾ, ਮੈਂ ਚਾਹ ਵਾਲੇ ਟੋਪੀਏ 'ਚ ਚੌਲ ਬਣਾ ਲਏ। ਮੈਨੂੰ ਚੌਲ ਇੰਨੇ ਕੁ ਪਸੰਦ ਏ, ਤੇ ਸਾਡੇ ਘਰੇ ਪਾਪਾ ਜੀ ਤਾਂ ਖਾਂਦੇ ਨਹੀਂ, ਮੇਰੀ ਮੰਮਾ ਤਾਂ ਖਾ ਲੈਂਦੇ, ਤੇ ਮੰਮ ਮੰਮੀ ਨੂੰ ਥੋੜ੍ਹੀ ਫਿਰ ਪ੍ਰੋਬਲਮ ਹੋ ਜਾਂਦੀ ਜਦੋਂ ਚੌਲ ਖਾ ਲੈਂਦੇ ਨੇ। ਇਹਨਾਂ ਦੇ ਗਲੇ 'ਚ ਪ੍ਰੋਬਲਮ ਆ ਥੋੜ੍ਹੀ, ਫਿਰ ਇਹਨਾਂ ਦੇ ਨਾ ਖਾਰਸ਼ ਵਾਂਗਰਾਂ ਖਾਰਸ਼ ਹੀ ਲੜੀ ਜਾਂਦੀ। ਤੇ ਇੱਧਰ ਆਪਾਂ ਨੇ ਹਲਦੀ ਪਾ ਕੇ, ਥੋੜ੍ਹਾ ਜਿਹਾ ਨਮਕ, ਘਿਓ ਪਾ ਕੇ ਤੇ ਚੌਲ ਵੀ ਰੱਖ ਤੇ ਇਹਨਾਂ ਨੂੰ ਚੌਲਾਂ ਨੂੰ ਉਬਾਲ ਲੂੰਗੀ ਮੈਂ, ਇਸ ਤਰ੍ਹਾਂ ਨਹੀਂ ਬਣਾਉਂਗੀ। ਤੇ ਇੱਧਰ ਦੇਖੋ ਤੁਸੀਂ, ਦਾਲ ਮੇਰੀ ਕਿੰਨੀ ਸੋਹਣੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇਹਦਾ ਤੜਕਾ ਤਿਆਰ ਕਰਦੇ। ਇੱਧਰ ਆਪਾਂ ਨੇ ਮਸਟਰਡ ਆਇਲ ਲੈ ਲਿਆ ਸੀਗਾ। ਇਹਦੇ ਵਿੱਚ ਆਪਾਂ ਨੇ ਇਹ ਪ ਜੀਰਾ ਤੇ ਹਿੰਗ ਪਾਵਾਂਗੇ, ਤੜਕਾ ਲਾਵਾਂਗੇ ਜੀਰੇ ਤੇ ਹਿੰਗ ਦਾ।
ਕਿਉਂਕਿ ਬਹੁਤ ਚੀਜ਼ ਹਲਕਾ ਫੁਲਕਾ ਖਾਣਾ ਵੀ ਕਿਤੇ ਖਾਣਾ ਚਾਹੀਦਾ, ਨਹੀਂ ਤਾਂ ਆਪਾਂ ਸਵਾਦਾਂ ਸਵਾਦਾਂ ਦੇ ਵਿੱਚ ਨਾ ਇਹ ਇੰਨਾ ਇਹੋ ਜਿਹਾ ਖਾਣਾ ਖਾ ਲੈਂਦੇ।